ਸਕੂਲਾਂ ਨੂੰ ਲੈ ਕੇ ਇੱਕ ਵਿਸ਼ੇਸ਼ ਗ੍ਰਾਂਟ ਹੁੰਦੀ ਹੈ ਜੋ ਕਿ ਇੱਕ ਯੋਜਨਾ ਦੇ ਤਹਿਤ ਹੈ। ਉਸ ਦੇ ਵਿੱਚ ਪੂਰੇ ਦੇਸ਼ ਭਰ ਦੇ ਵੀਹ ਕੁ ਹਜ਼ਾਰ ਸਕੂ ਜਿਹੜੇ ਨੇ ਸਕੂਲ ਹੈ, ਵੀਹ ਹਜ਼ਾਰ ਪੰਜ ਸੌ ਦੇ ਕਰੀਬ ਸਕੂਲ, ਉਹਨਾਂ ਵਿੱਚ ਦੋ ਸੌ ਇਕਤਾਲੀ ਪੰਜਾਬ ਦੇ ਵੀ ਹੈ। ਹੁਣ ਇੱਕ ਵੱਡੀ ਗ੍ਰਾਂਟ ਮਿਲਦੀ ਹੈ, ਪਹਿਲਾਂ ਤੇ ਉਸ ਦੇ ਉੱਤੇ ਹਾਮੀ ਨਹੀਂ ਭਰੀ ਪੰਜਾਬ ਸਰਕਾਰ ਨੇ, ਹੁਣ ਚਿੱਠੀ ਪੱਤਰ ਲਿਖ ਦਿੱਤਾ ਗਿਆ ਕਿ ਅਸੀਂ ਤਿਆਰ ਬੈਠੇ ਹਾਂ ਯੋਜਨਾ ਲਾਗੂ ਕਰਨ ਲਈ। ਇਹ ਯੂ ਟਰਨ ਦੀ ਨੌਬਤ ਕਿਉਂ ਆਈ?
ਅਸਲ 'ਚ ਸਰਕਾਰ ਦੇ ਪੀਪੇ ਖੜਕ ਗਏ ਨੇ, ਕਿਉਂਕਿ ਗ੍ਰਾਂਟਾਂ ਬਹੁਤ ਸਾਰੀਆਂ ਰੁਕੀਆਂ ਔਰ ਐਜੂਕੇਸ਼ਨ ਦਾ ਮਸਲਾ ਸਭ ਤੋਂ ਵੱਡੀ ਗੱਲ ਇੱਕ ਸਕੀਮ ਆ ਪ੍ਰਧਾਨ ਮੰਤਰੀ ਸ਼੍ਰੀ ਯੋਜਨਾ। ਉਹ ਪ੍ਰਧਾਨ ਮੰਤਰੀ ਨਾਮ ਤੇ ਨਾ ਕਿ ਪ੍ਰਧਾਨ ਮੰਤਰੀ narendra modi ਸ਼੍ਰੀ ਯੋਜਨਾ। ਜੇ ਤੇ narendra modi ਯੋਜਨਾ ਹੁੰਦੀ, ਤੁਸੀਂ ਆਬਜੈਕਸ਼ਨ ਕਰਦੇ, ਤੁਹਾਡਾ ਇਤਰਾਜ਼ ਜਾਇਜ਼ ਸੀ। ਉਹ ਹੈਗੀ ਸਕੀਮ ਪ੍ਰਧਾਨ ਮੰਤਰੀ ਪੀਐਮ ਸ਼੍ਰੀ ਯੋਜਨਾ, ਬਾਈ ਡੈਜਿਗਨੇਸ਼ਨ ਆ, ਹਨਾ, ਬਾਈ ਨੇਮ ਨਹੀਂ ਆ। ਇਸ ਕਰਕੇ ਕੋਈ ਕਿੰਤੂ ਪਰੰਤੂ ਨਹੀਂ ਹੋਣਾ ਚਾਹੀਦਾ। ਪਹਿਲਾਂ ਹਾਂ, ਪਹਿਲੀਆਂ ਜਿਹੜੀਆਂ ਸਕੀਮਾਂ ਬਹੁਤ ਸਾਰੀਆਂ ਅੱਜ ਵੀ ਆ, ਇੰਦਰਾ ਗਾਂਧੀ ਦੇ ਨਾਮ ਤੇ, ਰਾਜੀਵ ਗਾਂਧੀ ਦੇ ਨਾਮ ਤੇ, ਨਹਿਰੂ ਦੇ ਨਾਮ ਤੇ, ਸ਼੍ਰੀ ਅਟਲ ਬਿਹਾਰੀ ਵਾਜਪਾਈ ਦੇ ਨਾਮ ਤੇ ਆ, ਪਰ ਹੁਣ ਨਹੀਂ। ਡਾਕਟਰ ਮਨਮੋਹਨ ਸਿੰਘ ਦੇ ਨਾਮ ਤੇ ਵੀ ਕੋਈ ਸਕੀਮ ਨਹੀਂ, ਕਿਉਂਕਿ ਉਹ ਇੱਦਾਂ ਦੇ ਜਿਹੜੇ ਸਰਕਾਰਾਂ ਨਹੀਂ ਚਮਚਾਗਿਰੀ ਕਰਦੀਆਂ। ਹੁਣ ਜਦ ਪੀਐਮ ਸ਼੍ਰੀ ਯੋਜਨਾ ਵਾ, ਜਿਹਦੇ 'ਚ ਭਾਰਤ ਸਰਕਾਰ ਨੇ sarva shiksha abhiyan ਦੇ ਤਹਿਤ ਤੇਈ ਹਜ਼ਾਰ ਕਰੋੜ ਰੁਪਏ ਦਾ ਬਜਟ ਰੱਖਿਆ। ਇਸ ਸਕੀਮ ਦੇ ਤਹਿਤ ਜਿਹੜੇ ਵੀਹ ਹਜ਼ਾਰ ਤੋਂ ਵੱਧ ਪੂਰੇ ਇੰਡੀਆ ਦੇ ਜਿਹੜੇ ਸਕੂਲ ਆ, ਉਹਦੇ 'ਚ ਪੰਜਾਬ ਦੇ ਵੀ ਦੋ ਸੌ ਚਾਲੀ ਇਕਤਾਲੀ ਸਕੂਲ ਆ ਔਰ ਪੰਜਾਬ ਨੂੰ ਪੰਜ ਸੌ ਪੰਦਰਾਂ ਕਰੋੜ ਰੁਪਈਆ ਮਿਲਣਾ ਦੋ ਕਿਸ਼ਤਾਂ ਦੇ ਵਿੱਚ। ਹੁਣ ਸਰਕਾਰ ਨੂੰ ਕਿਸ ਚੀਜ਼ ਦਾ ਇਤਰਾਜ਼ ਸੀ? ਆਪ ਤੇ ਤੁਸੀਂ ਸਾਰੇ ਜਗ੍ਹਾ ਫੋਟੋਆਂ ਤੇ ਨੀਂਹ ਪੱਥਰ ਲਾ ਰਹੇ ਹੋ, ਇਸ਼ਤਿਹਾਰ ਜਾ ਰਹੇ, ਔਰ ਪ੍ਰਾਈਮ ਮਿਨਿਸਟਰ ਸ਼੍ਰੀ ਯੋਜਨਾ ਤੇ ਤੁਸੀਂ ਇਤਰਾਜ਼ ਵਿਅਕਤ ਕੀਤਾ। ਹਾਲਾਂਕਿ ਇਹਨਾਂ ਨੇ ਪਹਿਲਾਂ ਐਮਓਯੂ ਕਰ ਲਿਆ, ਕਿਉਂਕਿ ਜਦੋਂ ਵੀ ਸੈਂਟਰ ਸਰਕਾਰ ਦੀ ਕੋਈ ਸਕੀਮ ਹੁੰਦੀ ਹੈ ਜਿਹਦੇ 'ਚ ਮੈਚਿੰਗ ਗ੍ਰਾਂਟ ਹੁੰਦੀ ਹੈ, ਜਿਹਦੇ 'ਚ ਸੈਂਟਰ ਸਰਕਾਰ ਲੰਮੇ ਸਮੇਂ ਤੋਂ ਸੱਠ ਚਾਲੀ ਦੇ ਰੇਸ਼ੋ ਦੇ ਨਾਲ ਹੀ ਸਕੀਮ ਸ਼ੁਰੂ ਕਰਦਾ। ਉਹ ਪਹਿਲਾਂ ਸੱਠ ਪੈਸੇ ਪੈਸੇ ਸੈਂਟਰ ਪਾਉਂਦਾ, ਚਾਲੀ ਪੈਸੇ ਸੂਬਾ ਪਾਉਂਦਾ। ਫਿਰ ਪਹਿਲਾਂ ਕਿਸੇ ਵੇਲੇ ਤਾਂ ਪਝੱਤਰ ਪੱਚੀ ਹੁੰਦੀ ਸੀ ਕਿ ਪਝੱਤਰ ਰੁਪਈਏ ਸੈਂਟਰ ਤੋਂ ਪੱਚੀ ਸਟੇਟ ਪਾਉਂਦੀ, ਫਿਰ ਸੱਠ ਚਾਲੀ ਆ ਗਈ, ਫਿਰ ਪਚਵੰਜਾ ਪੰਤਾਲੀ ਆ ਗਈ, ਫਿਰ ਪੰਜਾਹ ਪੰਜਾਹ ਆ ਗਈ। ਫਿਰ ਪੰਜਾਬ ਸਟੇਟਾਂ ਦਾ ਹਿੱਸਾ ਵੱਧਦਾ ਗਿਆ, ਸੈਂਟਰ ਦਾ ਘਟਦਾ ਰਿਹਾ, ਫਿਰ ਉਹ ਸਕੀਮਾਂ ਬੰਦ ਹੁੰਦੀਆਂ ਰਹੀਆਂ। ਹੁਣ ਇਹ ਜਿਹੜੇ ਇਹਦੇ 'ਚ ਇਹ ਜਿਹੜੇ sarva shiksha abhiyan ਦੇ ਤਹਿਤ ਤੇਈ ਹਜ਼ਾਰ ਕਰੋੜ ਰੁਪਏ ਦਾ ਬਜਟ ਰੱਖਿਆ, ਪੰਜਾਬ ਨੂੰ ਪੰਜ ਸੌ ਪੰਦਰਾਂ ਕਰੋੜ ਰੁਪਈਆ ਮਿਲਣਾ ਦੋ ਸੌ ਚਾਲੀ ਇਕਤਾਲੀ ਸਕੂਲਾਂ ਵਾਸਤੇ, ਟੀਚਰਾਂ ਦੀ ਤਨਖਾਹ, ਬੁਨਿਆਦੀ ਸਕੂਲ ਦੇ ਵਿੱਚ ਢਾਂਚਾ ਚੰਗਾ ਸੋਹਣਾ ਇਨਫਰਾਸਟ੍ਰਕਚਰ ਔਰ ਬੱਚਿਆਂ ਦੀ ਵਰਦੀਆਂ। ਹੁਣ ਸਰਕਾਰ ਨੂੰ ਤੇ ਹੱਸ ਕੇ ਸਕੀਮ ਲੈਣੀ ਚਾਹੀਦੀ ਸੀ, ਅਡੋਪਟ ਕਰਨੀ ਚਾਹੀਦੀ। ਪਹਿਲਾਂ ਇਹਨਾਂ ਨੇ ਅਡੋਪਟ ਕਰ ਲਿਆ, ਫਿਰ ਆਬਜੈਕਸ਼ਨ ਲਾਤਾ ਕਿ ਅਸੀਂ ਇਕਰਾਰਨਾਮਾ ਤੋੜਦੇ ਹਾਂ, ਸਾਨੂੰ ਤੁਹਾਡੀ ਜਿਹੜੀ ਸਕੀਮ ਪ੍ਰਵਾਨ ਨਹੀਂ ਆ। ਫਿਰ ਰੌਲਾ ਪੈ ਗਿਆ ਜੀ ਸੈਂਟਰ ਪੈਸੇ ਰੋਕਦਾ ਜੀ, ਸੈਂਟਰ ਪੈਸੇ ਰੋਕਦਾ। ਫਿਰ ਸੈਂਟਰ ਦੇ ਤਾਂ ਪੈਸੇ ਦਿੱਤੇ ਦੋ ਕਿਸ਼ਤਾਂ ਦੇ ਵਿੱਚ, ਇੱਕ ਵਾਰ ਤਿੰਨ ਸੌ ਚਾਲੀ ਕਰੋੜ ਰੁਪਈਆ ਦੇਣਾ, ਇੱਕ ਵਾਰ ਕੋਈ ਡੇਢ ਸੌ ਕਰੋੜ ਰੁਪਏ ਦੇ ਆਸ-ਪਾਸ ਦੇਣੇ ਹੈਗੇ। ਉਹ ਤਾਂ ਤੁਸੀਂ ਐਮਓਯੂ ਤੋੜਿਆ ਨਾ। ਹੁਣ ਕਿਉਂਕਿ ਲੋੜ ਹੈ ਪੈਸਿਆਂ ਦੀ, ਹੁਣ ਦੁਬਾਰਾ ਹੁਣ ਪੰਜਾਬ ਦੇ ਸਿੱਖਿਆ ਵਿਭਾਗ ਨੇ ਸੈਂਟਰ ਸਰਕਾਰ ਨੂੰ ਚਿੱਠੀ ਲਿਖੀ ਔਰ ਮੁੱਖ ਮੰਤਰੀ ਦੀਆਂ ਵੀ ਟਿੱਪਣੀਆਂ ਆ ਚੁੱਕੀਆਂ। ਹੁਣ ਉਹ ਜਿਹੜਾ ਯੂ ਟਰਨ ਲੈ ਲਿਆ, ਉਹ ਲੈਣਾ ਪਿਆ, ਲੈਣ ਮਜਬੂਰ ਹੋ ਗਿਆ।
ਜਾਂ ਤੇ ਸ਼ੁਰੂ ਤੋਂ ਸਿਆਣਪ ਦੇ ਨਾਲ ਫੈਸਲਾ ਲਓ ਜਾਂ ਫਿਰ ਅੜ ਜਾਓ ਵੀ ਸਾਨੂੰ ਇਹ ਪ੍ਰਵਾਨ ਨਹੀਂ ਹੈਗਾ, ਵੀ ਇਹ ਨਾਮ ਇਹ ਨਹੀਂ ਹੋਣਾ ਚਾਹੀਦਾ ਹੈਗਾ। ਹੁਣ ਕਰਨਾ ਪੈਣਾ ਕਿਉਂਕਿ ਬਾਕੀ ਸੂਬਿਆਂ ਨੇ ਕਰ ਲਿਆ। ਹੁਣ ਪਾਰਲੀਮੈਂਟ ਦੇ ਵਿੱਚ ਇੱਕ ਦਿਨ ਸਵਾਲ ਖੜਾ ਹੋ ਗਿਆ, ਹਰਸਿਮਰਤ ਕੌਰ ਬਾਦਲ ਨੇ ਸਵਾਲ ਖੜਾ ਕੀਤਾ ਹੈ ਤੇ ਜਿਹੜੇ ਦੇਸ਼ ਦੇ ਐਜੂਕੇਸ਼ਨ ਮਿਨਿਸਟਰ ਨੇ ਧਰਮਿੰਦਰ ਪ੍ਰਧਾਨ, ਉਹਨਾਂ ਨੇ ਕਹਿ ਦਿੱਤਾ ਕਿ ਪੰਜਾਬ ਸਰਕਾਰ ਦੀ ਉਹਨਾਂ ਸਥਿਤੀ ਪੋਲ ਖੋਲ ਦਿੱਤੀ ਕਿ ਇੰਨੀ ਤਰੀਕ ਨੂੰ ਪੰਜਾਬ ਸਰਕਾਰ ਮੰਨੀ ਕਿ ਅਸੀਂ ਪੰਜਾਬ ਦੇ ਵਿੱਚ pm shri yojana ਲਾਗੂ ਕਰਨ ਨੂੰ ਤਿਆਰ ਹਾਂ, ਸਾਡਾ ਐਮਓਯੂ ਵੀ ਹੋ ਗਿਆ। ਫਿਰ ਸਰਕਾਰ ਪੰਜਾਬ ਸਰਕਾਰ ਭੱਜ ਗਈ, ਇਕਰਾਰਨਾਮਾ ਵੀ ਤੋੜ ਦਿੱਤਾ ਗਿਆ। ਇਹਦੇ 'ਚ ਹੁਣ ਸੈਂਟਰ ਦਾ ਕੀ ਫਾਲਟ ਆ? ਹੁਣ ਚਿੱਠੀ ਲਿਖੀ ਆ, ਸੈਂਟਰ ਸਰਕਾਰ ਨੇ ਹਾਮੀ ਭਰ ਦਿੱਤੀ, ਹਲੇ ਪੈਸਾ ਨਹੀਂ ਆਇਆ, ਹਾਮੀ ਦੀ ਚਿੱਠੀ ਵੀ ਨਹੀਂ, ਲੇਕਿਨ ਰਿਸਪੌਂਸ ਮਿਲ ਗਿਆ ਹੈਗਾ। ਪਰ ਸਰਕਾਰ ਨੂੰ ਇਹੋ ਜਿਹੇ ਫੈਸਲੇ, ਕਿਉਂਕਿ ਵਿੱਦਿਆ ਵਿਚਾਰੀ ਤੇ ਨਾ ਨਾ ਸਮਝੋ, ਔਰ ਅਗਰ ਸਰਕਾਰ ਸੈਂਟਰ ਸਰਕਾਰ ਤੁਹਾਨੂੰ ਪੈਸੇ ਦੇ ਰਹੀ ਹੈ ਤਾਂ ਤੁਹਾਨੂੰ ਤਾਂ ਲੈਣੇ ਚਾਹੀਦੇ। ਇੱਕ ਪਾਸੇ ਤੁਸੀਂ ਕਹਿੰਦੇ ਕਿ ਸਾਡਾ ਗਿਆਰਾਂ ਹਜ਼ਾਰ ਕਰੋੜ ਰੁਪਈਆ ਰੋਕਿਆ, ਔਰ ਉਹਦੇ 'ਚ ਫਿਰ ਅੱਜ ਇੱਕ ਸਵਾਲ ਜਿਹੜਾ ਕੇਂਦਰੀ ਰਾਜ ਮੰਤਰੀ ਨੇ ਕਿਹਾ ਕਿ ਬਹੁਤ ਸਾਰੀਆਂ ਜਿਹੜੀਆਂ ਸਕੀਮਾਂ ਵਾ ਇਹਨਾਂ ਨੇ ਜੂਸੀ ਸਰਟੀਫਿਕੇਟ ਨਹੀਂ ਦਿੱਤਾ। ਔਰ ਇੱਕ ਹੋਰ ਜਿਹੜੇ ਕੱਲ੍ਹ ਹੀ ਉਹਨਾਂ ਦੀ ਸਟੇਟਮੈਂਟ ਆਈ, ਜਿਹੜੇ ਦੁਸ਼ੰਤ ਕਰਕੇ ਬੀਜੇਪੀ ਦੇ ਕੌਮੀ ਦੁਸ਼ੰਤ ਗੌਤਮ, ਉਹ ਕਹਿੰਦੇ ਕਿ ਇਹਨਾਂ ਨੇ ਫੰਡ ਦੁਰਵਰਤੋਂ ਬੜੀ ਕੀਤੀ ਆ, ਔਰ ਨੈਸ਼ਨਲ ਰੂਰਲ ਹੈਲਥ ਮਿਸ਼ਨ ਤੇ ਜਿਹੜਾ ਹਜ਼ਾਰ ਕਰੋੜ ਰੁਪਈਆ ਰੱਖਿਆ, ਉਹਨਾਂ ਉਹ ਵੀ ਇਹਦੀ ਵਜ੍ਹਾ ਦੱਸੀ ਆ ਕਿ ਜਦ ਅਸੀਂ ਪੂਰੇ ਇੰਡੀਆ ਦੇ ਵਿੱਚ ਹੀ ਜਿਹੜੇ ਜਿਹੜੇ ਸਿਹਤ ਕੇਂਦਰ ਨੇ, ਜਿਨ੍ਹਾਂ ਨੂੰ ਪੰਜਾਬ ਦੇ ਵਿੱਚ ਇਹਨਾਂ ਨੇ mohalla clinic ਜਾਂ ਆਮ ਆਦਮੀ ਕਲੀਨਿਕ ਕਿਹਾ ਹੈਗਾ, ਅਸੀਂ ਪੂਰੇ ਇੰਡੀਆ 'ਚ ਕਿਹਾ ਕਿ ਇਹ ਜਿੰਨੇ ਵੀ ਸੂਬਾ ਸਰਕਾਰ ਸੈਂਟਰ ਦੇ ਪੈਸਿਆਂ ਦੇ ਨਾਲ ਹੈਲਥ ਸੈਂਟਰ ਚਲਾ ਰਹੀ ਆ, ਉਹਦਾ ਇੱਕੋ ਨਾਮ ਹੋਣਾ ਚਾਹੀਦਾ ਹੈਗਾ।
ਦੁਸ਼ੰਤ ਗੌਤਮ।
ਉਹ ਨਾਮ ਕੀ ਉਹਨਾਂ ਨੇ ਰੱਖਿਆ ਗਿਆ? Ayushman arogya mandir. ਹੁਣ ਮੰਦਰ ਤੇ ਆਬਜੈਕਸ਼ਨੇਬਲ ਹੋ ਸਕਦਾ, ਤੁਸੀਂ ਆਯੁਸ਼ਮਾਨ ਆਰੋਗਿਆ ਕੇਂਦਰ ਤੇ ਖੋਲ੍ਹ ਸਕਦੇ, ਮੰਦਰ ਆਬਜੈਕਸ਼ਨੇਬਲ ਹੋ ਸਕਦਾ ਹੈਗਾ, ਪਰ ਬਾਕੀ ਸੂਬੇ ਲਾਗੂ ਕਰ ਚੁੱਕੇ ਨੇ ਤੇ ਪੰਜਾਬ ਕਹਿੰਦੇ ਨੇ ਕਿ ਅਸੀਂ ਪੈਸੇ ਸਾਨੂੰ ਦੇ ਦਿਓ ਪਰ ਨਾਮ ਅਸੀਂ ਆਮ ਆਦਮੀ ਕਲੀਨਿਕ ਹੀ ਰੱਖਾਂਗੇ, mohalla clinic ਰੱਖਾਂ। ਉਹਨੂੰ ਲੈ ਕੇ ਉਹਨਾਂ ਸਥਿਤੀ ਸਪਸ਼ਟ ਕਰਤੀ। ਹੁਣ ਇਸ ਮਸਲੇ ਦੇ ਵਿੱਚ ਵੀ ਅੱਜ ਤੇ ਭਾਵੇਂ ਯੂ ਟਰਨ ਨਹੀਂ ਲੈ ਰਹੀ mohalla clinic, aam aadmi clinic, ਕੱਲ੍ਹ ਨੂੰ ਇਸ ਮਸਲੇ 'ਚ ਵੀ ਕਲੀਨਿਕ ਦੇ ਮਸਲੇ 'ਚ ਹੀ ਇਹਨਾਂ ਨੂੰ ਯੂ ਟਰਨ ਲੈਣਾ ਪੈਣਾ। ਲੇਕਿਨ ਫਿਲਹਾਲ ਜਿਹੜਾ ਜੇ ਕਹਿੰਦੇ ਸੀ ਕਿ ਅਸੀਂ ਤੇ ਆਪਣੇ ਬਲਬੂਤੇ school of eminence, school of happiness, school of brilliance ਅਸੀਂ ਚਲਾ ਰਹੇ, ਸਾਨੂੰ ਤੁਹਾਡੇ ਪੈਸਿਆਂ ਦੀ ਲੋੜ ਨਹੀਂ ਆ। ਪਰ ਜਦੋਂ ਵੇਖਿਆ ਹੋਊਗਾ ਨਾ ਵੀ ਸਾਡੇ ਕੋਲ ਪਿੱਛੋਂ ਖਜ਼ਾਨਾ ਕਿੰਨਾ ਕੀ ਰਹਿ ਗਿਆ ਤੇ ਫਿਰ ਕੀ ਕਰਾਂਗੇ, ਫਿਰ ਹੁਣ ਸਾਰੀਆਂ ਸ਼ਰਤਾਂ ਮੰਨ ਲੈਣੀਆਂ ਹੈਗੀਆਂ। ਔਰ ਉਹਦੇ 'ਚ ਸ਼ਰਤਾਂ ਵੀ ਕੀ ਆ, ਪੂਰਾ ਇੰਡੀਆ ਵਾ, ਪੂਰੇ ਇੰਡੀਆ ਨੇ ਪੈਸੇ ਲਏ ਨੇ, ਉਹਦੇ 'ਚ ਕੋਈ ਆਬਜੈਕਸ਼ਨੇਬਲ ਤੇ ਹੈ ਨਹੀਂ ਆ। ਔਰ ਲਾਗੂ ਕਰਨੀ ਸਕੀਮ, ਤੁਹਾਨੂੰ ਪੰਜ ਸੌ ਪੰਦਰਾਂ ਕਰੋੜ ਰੁਪਈਆ ਮਿਲ ਰਿਹਾ, ਉਹਦੇ ਨਾਲ ਦੇਖੋ ਤੁਹਾਡਾ ਕੋਈ ਸਿਲੇਬਸ ਨਹੀਂ ਚੇਂਜ ਹੋ ਰਿਹਾ, ਤੁਹਾਡਾ ਪੰਜਾਬ ਦਾ ਇਤਿਹਾਸ ਨਹੀਂ ਚੇਂਜ ਹੋ ਰਿਹਾ, ਨਾ ਗੁਰੂ ਕਾਲ, ਨਾ ਸਿੱਖ ਇਤਿਹਾਸ, ਨਾ ਮੱਧ ਵਰਗ ਦਾ, ਨਾ ਅਜੋਕੇ ਪੰਜਾਬ ਦਾ ਕੋਈ ਇਤਿਹਾਸ ਤਾਂ ਨਹੀਂ ਨਾ ਬਦਲ ਰਿਹਾ। ਉਹਨਾਂ ਨੇ ਸਿਰਫ ਤੇ ਸਿਰਫ ਇਨਫਰਾਸਟਰਕਚਰ ਨੂੰ ਦੇਣੇ, ਕਿ ਦਫ਼ਤਰਾਂ ਦੇ ਵਿੱਚ, ਉਹ ਸਕੂਲਾਂ ਦੇ ਵਿੱਚ ਬਲੈਕ ਬੋਰਡ ਦੂਜੇ ਹੋਣ, ਪੀਣ ਵਾਲਾ ਪਾਣੀ ਹੋਵੇ, ਬਾਥਰੂਮ ਹੋਣ, ਡੈਸਕ ਹੋਣ, ਬੈਂਚ ਹੋਣ, ਕੁਰਸੀਆਂ ਹੋਣ, ਜੋ ਵੀ ਇੱਕ ਸਕੂਲ ਨੂੰ ਚਾਹੀਦਾ ਹੈਗਾ। ਤੇ ਅੱਜ ਕੱਲ੍ਹ ਤੇ ਪ੍ਰੋਜੈਕਟਰ ਲੱਗੇ ਹੋਏ ਸਕੂਲ, ਤੇ ਤੁਸੀਂ ਉਹਨਾਂ ਸਕੂਲਾਂ ਨੂੰ ਤੁਸੀਂ ਏਸੀ ਵੀ ਲਗਵਾ ਸਕਦੇ, ਏਸੀ ਨਹੀਂ ਤੇ ਕੂਲਰ ਲਗਵਾ ਸਕਦੇ ਹੋ, ਬੱਚਿਆਂ ਨੂੰ ਸੋਹਣੀਆਂ ਵਰਦੀਆਂ ਦੇ ਸਕਦੇ ਹੋ, ਤੁਹਾਡੇ ਟੀਚਰਾਂ ਦੀ ਤਨਖਾਹ ਨਿਕਲ ਰਹੀ ਹੈ, ਹੋਰ ਕੀ ਤੁਹਾਨੂੰ ਚਾਹੀਦਾ ਹੈਗਾ? ਇਸ ਕਰਕੇ ਹੁਣ ਇਹਨਾਂ ਨੂੰ ਸਮਝ ਲੱਗੀ ਹੋਊਗੀ ਤੇ ਹੁਣ ਇਹਨਾਂ ਨੇ ਚੁੱਪ ਚਪੀਤੇ ਯੂ ਟਰਨ ਲੈ ਲਿਆ, ਪਰ ਉਹ ਅਖਬਾਰਾਂ ਦੀਆਂ ਸੁਰਖੀਆਂ ਬਣ ਗਿਆ।